ਜੈ ਸ਼੍ਰੀ ਰਾਮ। ਇਸ ਦਿਨ ਦੀ ਸਾਨੂੰ ਕਈ ਸਦੀਆਂ ਤੋਂ ਇੰਤਜ਼ਾਰ ਸੀ, ਕਿਉਂਕਿ ਅਸੀਂ ਇਹ ਸੋਚ ਨਹੀਂ ਸੀ ਸਕਦੇ ਵੀ, ਕਿਉਂਕਿ ਹੁਣ ਇੰਨਾ ਰਿਹਾ ਸਾਨੂੰ ਦਿਮਾਗ 'ਚ ਰਿਹਾ ਨਹੀਂ ਸੀ ਕਿ ਇਹ ਹੋਊਗਾ ਫੈਸਲਾ ਇੰਨੀ ਜਲਦੀ। ਲੇਕਿਨ ਮੋਦੀ ਜੀ ਦੇ ਇੰਨੇ ਅੱਛੇ ਉਹ ਹੋ ਜਾਣ ਤੋਂ ਬਾਅਦ, ਕਦਮ ਕਦਮ ਚੱਕਣ ਤੋਂ ਬਾਅਦ ਇਹ ਫੈਸਲਾ ਹੋਇਆ ਤੇ ਉਹਨਾਂ ਨੇ ਇਹ ਸਟੈਪ ਲਿੱਤਾ ਤੇ ਤਾਂ ਅੱਜ ਆ ਕੇ ਇਹ ਮਸਲਾ ਹੱਲ ਹੋਇਆ ਤੇ ਅੱਜ ਰਾਮ ਮੰਦਿਰ ਬਣਿਆ। ਤੇ ਸਾਨੂੰ ਸਾਰਿਆਂ ਨੂੰ ਉਡੀਕ ਹੈ ਔਰ ਜਿਵੇਂ ਅਸੀਂ ਵੀ ਇੰਤਜ਼ਾਰ ਕਰਦੇ ਸੀ, ਜਿਵੇਂ ਸ਼ਬਰੀ ਨੇ ਇੰਤਜ਼ਾਰ ਕੀਤਾ ਜੀ ਰਾਮ ਜੀ ਦੇ ਆਉਣ ਦਾ, ਉਹਨਾਂ ਨੇ ਇੱਕ ਇੰਤਜ਼ਾਰ ਦਾ ਰੱਖਿਆ ਹੋਇਆ ਸੀ, ਇੰਤਜ਼ਾਰ ਦੀ ਘੜੀ ਆਊਗੀ, ਖਤਮ ਹੋਊਗੀ ਤੇ ਅਸੀਂ ਸ਼ਬਰ ਇੰਤਜ਼ਾਰ ਕਰਾਂਗੇ ਤੇ ਅਸੀਂ ਰਾਮ ਜੀ ਦੇ ਦਰਸ਼ਨ ਕਰਾਂਗੇ। ਇਹ ਇੱਕ ਵਿਸ਼ਵਾਸ ਸੀ ਔਰ ਅੱਜ ਉਹ ਸਾਡਾ ਸਾਰਿਆਂ ਦਾ ਵਿਸ਼ਵਾਸ ਪੂਰਾ ਹੋ ਗਿਆ। ਜੈ ਸ਼੍ਰੀ ਰਾਮ।
ਪੰਜ ਸੌ ਸਾਲ ਬਾਅਦ ਬੜਾ ਸੁਨਹਿਰੀ ਮੌਕਾ ਮਿਲਿਆ। ਬੜੀ ਭਾਗਿਆਵਾਨ ਪੀੜ੍ਹੀ ਹੈ ਸਾਡੀ ਜਿਹੜੀ ਅੱਖਾਂ ਨਾਲ ਇਹ ਚੀਜ਼ ਨੂੰ ਦੇਖ ਰਹੀ ਹੈ, ਤੇ ਇਸ ਤੋਂ ਵੱਡਾ ਤਾਂ ਕੋਈ ਦਿਨ ਹੀ ਹੈ ਨਹੀਂ। ਲੋਕੀ ਕਹਿੰਦੇ ਕਿ ਦੂਸਰੀ ਦੀਵਾਲੀ, ਅਸੀਂ ਤਾਂ ਦੀਵਾਲੀ ਨਾਲ ਵੀ ਕੰਪੇਅਰ ਨਹੀਂ ਕਰ ਸਕਦੇ, ਕਿਉਂਕਿ ਇਹ ਫਸਟ ਟਾਈਮ ਹੋਇਆ, ਅੱਜ ਤੋਂ ਬਾਅਦ ਕਦੇ ਨਹੀਂ ਹੋਣਾਗਾ। ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਇੱਕ ਵਾਰੀ ਹੋਇਆ ਵਾ ਤੇ ਬਸ ਇੱਕ ਵਾਰੀ ਹੀ ਹੋਇਆ ਵਾ, ਇਸ ਦੀ ਕਿਸੇ ਨਾਲ ਵੀ ਤੁਲਨਾ ਨਹੀਂ ਕੀਤੀ ਜਾ ਸਕਦੀ ਜੀ। ਸੋ ਬਹੁਤ ਇੰਜੋਏ ਕਰ ਰਹੇ ਹਾਂ।
ਲਗਾਤਾਰ ਪੰਜ ਸੌ ਸਾਲ ਇੰਤਜ਼ਾਰ ਕੀਤਾ ਜੀ, ਉਹ ਅੱਜ ਉਹ ਦਿਨ ਆਇਆ।
ਹਾਂਜੀ ਜੀ, ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਅਸੀਂ ਉਹਦੀ ਖੁਸ਼ੀ ਵਿੱਚ ਬਹੁਤ ਸਾਰੀ ਦੀਪਮਾਲਾ ਕੀਤੀ ਹੈ ਜੀ। ਸਾਰਿਆਂ ਲਈ ਗਿੱਧੇ ਭੰਗੜੇ ਦਾ ਇੰਤਜ਼ਾਮ ਕੀਤਾ ਗਿਆ ਕਿ ਬਹੁਤ ਜ਼ਿਆਦਾ ਖੁਸ਼ੀਆਂ ਮਨਾਈ ਜਾਣ। ਪੂਰੇ ਆਤਿਸ਼ਬਾਜ਼ੀ ਕਰਨ ਦੀ ਤਿਆਰੀ 'ਚ ਹੈ ਜੀ ਕਿ ਸਾਨੂੰ ਅੱਜ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ, ਸਾਡੇ ਰਾਮ ਲੱਲਾ ਜੀ ਘਰ ਵਾਪਸ ਆਏ ਆ ਜੀ। ਓ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਪਹਿਲਾਂ ਤਾਂ ਜੈ ਸ਼੍ਰੀ ਰਾਮ। ਜਦੋਂ ਪ੍ਰਾਣ ਪ੍ਰਤਿਸ਼ਠਾ ਹੋਈ, ਅਸੀਂ ਮੋਦੀ ਸਾਹਿਬ ਨੂੰ ਦੇਖਿਆ ਤੇ ਸਾਡੀਆਂ ਅੱਖਾਂ ਵਿੱਚੋਂ ਅਸ ਅੰਸਰੂ ਇੰਨੇ ਵਗ ਰਹੇ ਸੀ ਕਿ ਸਾਡੇ ਤੋਂ ਦੇਖਿਆ ਨਹੀਂ ਸੀ ਜਾ ਰਹੀ। ਉਹ ਭਗਵਾਨ ਰਾਮ ਦੀ ਜੋ ਪ੍ਰਤਿਮਾ ਉਹਨਾਂ ਨੇ ਜਚਾਈ ਹੈ, ਸਜਾਈ ਹੈ, ਐਂ ਲੱਗਦਾ ਸੀ ਸਾਕਸ਼ਾਤ ਭਗਵਾਨ ਸ਼੍ਰੀ ਰਾਮ ਖੜੇ ਹੈ। ਤੇ ਅੱਜ ਇੰਨਾ ਖੁਸ਼ੀ ਦਾ ਦਿਨ ਹੈ ਕਿ ਘਰ ਘਰ ਦੀਪ, ਘਰ ਘਰ ਦੀਵਾਲੀ ਮਨਾਈ ਜਾ ਰਹੀ ਹੈ। ਦੀਵਾਲੀ ਤੋਂ ਵੀ ਵੱਧ ਕੇ ਇਹ ਉਤਸਵ ਨੂੰ ਮਨਾਇਆ ਜਾ ਰਿਹਾ ਹੈ।
ਪੰਜ ਸੌ ਸਾਲ ਲੱਗੇ ਜੀ ਅੱਜ ਦੇ ਦਿਨ, ਪੰਜ ਸੌ ਸਾਲ ਲੱਗੇ ਅੱਜ ਦੇ ਦਿਨ ਨੂੰ।
ਹਾਂਜੀ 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 ਪੰਜ ਸੌ ਸਾਲ ਲੱਗ ਗਏ ਜੀ। ਇਹਦੀ ਮਿਹਨਤ ਦਾ ਫਲ ਸਾਨੂੰ ਮੋਦੀ ਸਾਹਿਬ ਨੇ, ਯੋਗੀ ਨੇ ਦਿੱਤਾ ਹੈ ਜੀ। ਸਾਡਾ ਮੋਦੀ ਤੇ ਜੋਗੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਅਸੀਂ ਤ੍ਰੇਤਾ ਯੁੱਗ ਵਿੱਚ ਆ ਗਏ ਕਲਯੁੱਗ ਤੋਂ।